ਇੱਕ ਨੌਜਵਾਨ ਰਣਦੀਪ ਸਿੰਘ ਨੇ ਹੀ ਪਿੰਡ ਦੇ ਹੀ ਇੱਕ ਵਿਅਕਤੀ ਨਿਸ਼ਾਨ ਸਿੰਘ ਦੇ ਵੱਲੋਂ ਉਸ ਨੂੰ ਗਲਾ ਕੱਢਣ ਅਤੇ ਜਲੀਲ ਕਰਨ ਤੋਂ ਬਾਅਦ ਰਾਤ ਨੂੰ ਬੱਬੇਹਾਲੀ ਨਹਿਰ ਦੇ ਵਿੱਚ ਛਲਾਂਗ ਲਗਾ ਕੇ ਆਤਮ ਹੱਤਿਆ ਕਰ ਲਈ ਸੀ। ਮਰਨ ਤੋਂ ਪਹਿਲਾਂ ਉਸਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਜਾਰੀ ਕੀਤੀ। ਇਸ ਮਾਮਲੇ ਦੇ ਵਿੱਚ ਅੱਜ ਪੁਲਿਸ ਨੇ ਨੌਜਵਾਨ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਨਿਸ਼ਾਨ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਗੋਤਾਖੋਰਾਂ ਦੇ ਵੱਲੋਂ ਨਹਿਰ ਦੇ ਵਿੱਚ ਨੌਜਵਾਨ ਰਣਦੀਪ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ।
ਪਰਸੋਂ ਰਾਤ ਅਹ, ਦੇਰ ਰਾਤ ਬੱਬੇਹਾਲੀ ਨਹਿਰ ਦੇ ਵਿੱਚ ਰਣਦੀਪ ਸਿੰਘ ਸਨ of Karnail Singh ਵਾਸੀ ਬੱਬੇਹਾਲੀ, ਉਹ ਉਹਦੇ ਫਾਦਰ ਕਰਨੈਲ ਸਿੰਘ ਦੇ ਬਿਆਨ ਦੇ ਅਨੁਸਾਰ ਵੀ ਉਹਨੇ ਉੱਥੇ ਅਹ, ਨਹਿਰ ਦੇ ਵਿੱਚ ਛਾਲ ਮਾਰ ਲਈ, ਜਿਸ ਸੰਬੰਧੀ ਅਹ, ਕਰਨੈਲ ਸਿੰਘ ਦੇ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕੱਲ, ਜਿਸ ਤੇ ਨਿਸ਼ਾਨ ਸਿੰਘ ਸਨ of Niranjan Singh ਵਾਸੀ ਬੱਬੇਹਾਲੀ ਦੇ ਖਿਲਾਫ ਮੁਕੱਦਮਾ ਦਰਜ ਤਿੰਨ ਸੌ ਛੇ ਆਈਪੀਸੀ ਦਾ ਕੀਤਾ, ਜੋ ਅੱਗੇ ਇਹਦੀ ਇਨਵੈਸਟੀਗੇਸ਼ਨ ਜਾਰੀ ਆ ਤੇ ਜਿਹੜੇ ਅਹ, ਉਹਦੀ ਬਾਡੀ ਆ ਉਹ ਅਹ, ਤਲਾਸ਼ ਡਾਈਵਰ ਜਿਹੜੇ ਆ ਉਹ ਅਹ, ਕੱਢਣ- ਲੱਭਣ ਦੀ ਕੋਸ਼ਿਸ਼ ਕਰ ਰਹੇ ਆ।
ਪਰਿਵਾਰ ਦੇ ਕਹਿਣ ਮੁਤਾਬਕ ਕਿਉਂ ਮਾਰਿਆ ਉਹਨਾਂ ਨੇ?
ਇਹਦਾ ਜਿਹੜਾ ਰਣਦੀਪ ਆ, ਇਹ ਦੁਕਾਨ ਕਰਦਾ ਵਾ, ਨਿਸ਼ਾਨ ਉਹਨਾਂ ਦਾ ਘਰ ਆ ਸਾਹਮਣੇ, ਇਹਦੀ ਦੁਕਾਨ ਹੈ। ਜਿੱਦਾਂ ਵਹੀਕਲਸ ਉਹਨਾਂ ਤੇ ਅਹ, ਕੋਈ ਸਪੀਕਰ ਸਪੂਕਰ ਲਾਉਂਦਾ, ਜਿੱਦਾਂ ਆਡੀਓ ਹੋਰ, ਉਹ ਉਹਦੀ ਕਦੀ ਆਵਾਜ਼ ਚੈੱਕ ਕਰਦਾ ਹੋਣਾ ਘੱਟ ਵੱਧ ਕਰਕੇ, ਉਹ ਇਸ ਵਜ੍ਹਾ ਕਰਕੇ ਇਹਨਾਂ ਦਾ ਹੌਸਲਾ ਬੋਲ ਬੁਲਾਰਾ ਇਹਨਾਂ ਦੀ ਮਾੜੀ ਮੋਟੀ ਕਦੀ ਹੁੰਦੀ ਰਹਿੰਦੀ ਗੱਲਬਾਤ, ਜਿਸ ਵਜ੍ਹਾ ਕਰਕੇ ਅਹ, ਉਹਨੇ ਲਿਖਾਇਆ ਵਾ ਵੀ ਇਹ ਇਸ ਕਰਕੇ ਉਹਨੇ ਉਹ ਦੁਖੀ ਹੋਵੇ ਕਰ ਲਿਆ।
ਕੋਈ ਵੀਡੀਓ ਵੀ ਸਾਹਮਣੇ ਆਈ ਕਿ ਵੀਡੀਓ ਜਾਰੀ ਕੀਤੀ ਉਹਨਾਂ ਨੇ?
ਉਹ ਵੀਡੀਓ ਅਸੀਂ ਰਿਕਾਰਡ ਵਿੱਚ ਲੈ ਕੇ ਆਵਾਂਗੇ, ਜੋ ਵੀ ਹੈਗਾ ਜਿੱਦਾਂ ਉਹਦੀ ਇਨਵੈਸਟੀਗੇਸ਼ਨ ਦੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੋਊਗਾ।
ਗੋਤਾਖੋਰ ਲੱਭ ਰਹੇ ਆ ਜੀ?
ਹਾਂ, ਗੋਤਾਖੋਰ ਲੱਗੇ ਹੋਏ ਆ।